ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਧਿਆਨ ਰੱਖਣ ਯੋਗ ਬਹੁਤ ਹੀ ਜ਼ਰੂਰੀ ਗੱਲਾਂ ਤੁਹਾਨੂੰ ਸਾਰੀ ਉਮਰ ਜਵਾਨ ਰੱਖਣਗੀਆਂ। ਨੰਬਰ ਇੱਕ, ਪੱਕੇ ਹੋਏ ਅਨਾਰ ਦਾ ਰਸ ਗਰਮ ਕਰਕੇ ਬੱਚਿਆਂ ਨੂੰ ਪਿਲਾਉਣ ਨਾਲ ਉਲਟੀਆਂ ਆਉਣੀਆਂ ਬੰਦ ਹੋ ਜਾਂਦੀਆਂ ਹਨ। ਨੰਬਰ ਦੋ, ਜਿਨ੍ਹਾਂ ਘਰਾਂ ਵਿੱਚ ਕੀੜੀਆਂ ਜ਼ਿਆਦਾ ਆਉਂਦੀਆਂ ਹਨ ਤਾਂ ਕੀੜੀਆਂ ਵਾਲੀ ਜਗ੍ਹਾ 'ਤੇ ਥੋੜ੍ਹਾ ਜਿਹਾ ਕੱਪੜੇ ਧੋਣ ਵਾਲਾ ਸਾਬਣ ਰੱਖ ਦਿਓ, ਕੀੜੀਆਂ ਭੱਜ ਜਾਣਗੀਆਂ। ਨੰਬਰ ਤਿੰਨ, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਖਸਖਸ ਨੂੰ ਪਾਣੀ ਵਿੱਚ ਭਿਓ ਦਿਓ ਅਤੇ ਸਵੇਰੇ ਉੱਠ ਕੇ ਖਸਖਸ ਨੂੰ ਪੀਸ ਕੇ ਪਾਣੀ ਵਿੱਚ ਮਿਕਸ ਕਰਕੇ ਪੀਣ ਨਾਲ ਹੱਡੀਆਂ ਮਜ਼ਬੂਤ ਹੋ ਜਾਂਦੀਆਂ ਹਨ। ਨੰਬਰ ਚਾਰ, ਪੱਥਰੀ ਦੀ ਸਮੱਸਿਆ ਦੇ ਸ਼ੁਰੂਆਤ ਵਿੱਚ ਹੀ ਨਿੰਬੂ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ। ਨਿੰਬੂ ਦੇ ਪਾਣੀ ਵਿੱਚ ਕੁਦਰਤੀ ਸਟਰੇਟ ਹੁੰਦਾ ਹੈ ਜੋ ਪੱਥਰੀ ਨੂੰ ਤੋੜ ਦਿੰਦਾ ਹੈ। ਨੰਬਰ ਪੰਜ, ਪਾਲਕ ਵਿੱਚ ਵਿਟਾਮਿਨ ਏ, ਸੀ ਤੇ ਆਇਰਨ ਵਰਗੇ ਤੱਤ ਹੁੰਦੇ ਹਨ ਜੋ ਕਿ ਵਾਲਾਂ ਨੂੰ ਵਧਾਉਣ ਵਿੱਚ ਮਦਦ ਕਰਦੇ ਹਨ। ਨੰਬਰ ਇਹ ਵਾਲਾਂ ਨੂੰ ਝੜਨ ਤੋਂ ਵੀ ਰੋਕਦੇ ਹਨ। ਨੰਬਰ ਛੇ, ਜੇਕਰ ਤੁਹਾਡੇ ਗਲੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ ਤਾਂ ਗੁਣਗੁਣੇ ਪਾਣੀ ਨਾਲ ਥੋੜ੍ਹੀ ਜਿਹੀ ਹਲਦੀ ਅਤੇ ਨਮਕ ਪਾ ਕੇ ਗਰਾਰੇ ਕਰਨ ਨਾਲ ਆਰਾਮ ਮਿਲਦਾ ਹੈ। ਨੰਬਰ ਸੱਤ, ਪੁਦੀਨਾ, ਅਦਰਕ ਅਤੇ ਅਨਾਰ ਦੇ ਦਾਣਿਆਂ ਨੂੰ ਮਿਲਾ ਕੇ ਉਹਨਾਂ ਦੀ ਚਟਣੀ ਬਣਾ ਲਵੋ ਅਤੇ ਦੁਪਹਿਰ ਦੇ ਖਾਣੇ ਨਾਲ ਇਸ ਚਟਣੀ ਨੂੰ ਖਾਓ। ਇਸ ਨਾਲ ਬਲੱਡ ਕੋਲੈਸਟਰੋਲ ਅਤੇ ਸ਼ੂਗਰ ਜਿਹੀ ਬਿਮਾਰੀ ਨਹੀਂ ਹੁੰਦੀ। ਨੰਬਰ ਅੱਠ, ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਇੱਕ ਗਲਾਸ ਗਰਮ ਪਾਣੀ ਪੀਣਾ ਚਾਹੀਦਾ ਹੈ। ਇਸ ਨਾਲ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ, ਬਲੱਡ ਸਰਕੂਲੇਸ਼ਨ ਵੀ ਠੀਕ ਰਹਿੰਦਾ ਹੈ। ਨੰਬਰ ਨੌ, ਛਾਂ ਵਿੱਚ ਸੁਕਾਏ ਗਏ ਕਰੇਲੇ ਦਾ ਇੱਕ ਚਮਚ ਪਾਊਡਰ ਹਰ ਰੋਜ਼ ਖਾਣ ਨਾਲ ਡਾਇਬਟੀਜ਼ ਤੋਂ ਰਾਹਤ ਮਿਲਦੀ ਹੈ। ਨੰਬਰ ਦਸ, ਦਿਨ ਵਿੱਚ ਥੋੜ੍ਹੇ ਜਿਹੇ ਸਮੇਂ ਲਈ ਨੰਗੇ ਪੈਰ ਚੱਲਣਾ ਚਾਹੀਦਾ ਹੈ। ਨੰਗੇ ਪੈਰ ਹਰੇ ਘਾਹ ਉੱਤੇ ਚੱਲਣਾ ਸਾਡੀ ਸਿਹਤ ਲਈ ਬਹੁਤ ਲਾਭਦਾਇਕ ਹੁੰਦਾ ਹੈ। ਨੰਬਰ ਗਿਆਰਾਂ, ਸਾਨੂੰ ਰੋਜ਼ਾਨਾ ਖਾਲੀ ਪੇਟ ਅਦਰਕ ਅਤੇ ਨਿੰਬੂ ਦਾ ਪਾਣੀ ਪੀਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਵਧਿਆ ਹੋਇਆ ਪੇਟ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਬਾਰਾਂ, ਜੰਗ ਲੱਗੇ ਲੋਹੇ ਤੋਂ ਜੇਕਰ ਜੰਗ ਨਾ ਉਤਰਿਆ ਹੋਵੇ ਤਾਂ ਇਸ ਉੱਪਰ ਕੋਕੇ ਕੋਲੇ ਦੀ ਇੱਕ ਬੋਤਲ ਪਾ ਲਵੋ। ਇਸ ਨਾਲ ਜੰਗ ਆਸਾਨੀ ਨਾਲ ਉਤਰ ਜਾਵੇਗਾ। ਨੰਬਰ ਤੇਰਾਂ, ਨੱਕ ਵਿੱਚ ਤੇਲ ਪਾਉਣ ਨਾਲ ਚਿਹਰੇ ਉੱਤੇ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਹੈ ਅਤੇ ਇਸ ਨਾਲ ਬੁਢਾਪਾ ਵੀ ਜਲਦੀ ਨਹੀਂ ਆਉਂਦਾ। ਨੰਬਰ ਚੌਦਾਂ, ਸਾਨੂੰ ਇੱਕ ਦਿਨ ਚਾਰ ਜਾਂ ਪੰਜ ਕਾਜੂ ਖਾਣੇ ਹੀ ਚਾਹੀਦੇ ਹਨ, ਕਿਉਂਕਿ ਇਸ ਨਾਲ ਵੱਧ ਕਾਜੂ ਖਾਣ ਨਾਲ ਇਹ ਸਾਡੇ ਸਰੀਰ ਨੂੰ ਨੁਕਸਾਨ ਵੀ ਕਰ ਸਕਦੇ ਹਨ। ਨੰਬਰ ਪੰਦਰਾਂ, ਸਵੇਰੇ ਖਾਲੀ ਪੇਟ ਅੰਬ ਦਾ ਜੂਸ ਪੀਣ ਨਾਲ ਗੋਡਿਆਂ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ।
ਨੰਬਰ ਸੋਲਾਂ, ਸਾਨੂੰ ਰੋਜ਼ਾਨਾ ਅੱਠ ਤੋਂ ਦਸ ਗਲਾਸ ਪਾਣੀ ਪੀਣੇ ਚਾਹੀਦੇ ਹਨ, ਕਿਉਂਕਿ ਪਾਣੀ ਘੱਟ ਪੀਣ ਨਾਲ ਸਾਡੇ ਬੁੱਲ੍ਹ ਕਾਲੇ ਹੋਣ ਜਾਂ ਸ਼ੁਰੂ ਹੋ ਜਾਂਦੇ ਹਨ ਅਤੇ ਬੋਡੀ ਡਿਟੋਕਸੀਫਾਈ ਨਹੀਂ ਹੁੰਦੀ। ਨੰਬਰ ਸਤਾਰਾਂ, ਰੋਜ਼ਾਨਾ ਸਵੇਰੇ ਖਾਲੀ ਪੇਟ ਸਾਨੂੰ ਇੱਕ ਟਮਾਟਰ ਹਰ ਰੋਜ਼ ਖਾਣਾ ਚਾਹੀਦਾ ਹੈ। ਇਸ ਨਾਲ ਸਾਡੇ ਵਾਲ ਕਦੇ ਵੀ ਸਫੇਦ ਚਿੱਟੇ ਨਹੀਂ ਹੁੰਦੇ। ਨੰਬਰ ਅਠਾਰਾਂ, ਅੰਬ ਖਾਣ ਤੋਂ ਬਾਅਦ ਸਾਨੂੰ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਕਿਉਂਕਿ ਅੰਬ ਖਾਣ ਤੋਂ ਬਾਅਦ ਪਾਣੀ ਪੀਣਾ ਜ਼ਹਿਰ ਦੇ ਬਰਾਬਰ ਮੰਨਿਆ ਜਾਂਦਾ ਹੈ। ਨੰਬਰ ਉੱਨੀ, ਬਾਜਰੇ ਦੀ ਰੋਟੀ ਲਿਵਰ ਦੀਆਂ ਬਿਮਾਰੀਆਂ ਲਈ ਬਹੁਤ ਲਾਭਦਾਇਕ ਹੁੰਦੀ ਹੈ। ਇਸ ਲਈ ਲਿਵਰ ਦੀਆਂ ਬਿਮਾਰੀਆਂ ਤੋਂ ਬਚਣ ਲਈ ਸਾਨੂੰ ਸਿਆਲਾਂ ਵਿੱਚ ਬਾਜਰੇ ਦੀ ਰੋਟੀ ਜ਼ਰੂਰ ਖਾਣੀ ਚਾਹੀਦੀ ਹੈ। ਨੰਬਰ ਵੀਹ, ਔਰਤਾਂ ਆਪਣੇ ਚਿਹਰੇ ਨੂੰ ਗੁਲਾਬੀ ਬਣਾਉਣ ਲਈ ਮੱਝ ਦੇ ਦੁੱਧ ਵਿੱਚ ਚੁਕੰਦਰ ਦਾ ਛਿਲਕਾ ਮਿਲਾ ਕੇ ਆਪਣੇ ਚਿਹਰੇ ਉੱਪਰ ਲਗਾਉਣਾ ਚਾਹੀਦਾ ਹੈ। ਨੰਬਰ ਇੱਕੀ, ਕੈਲਸ਼ੀਅਮ ਦੀ ਕਮੀ ਨੂੰ ਦੂਰ ਕਰਨ ਲਈ ਚੁਕੰਦਰ ਦੇ ਪੱਤੇ ਦਹੀਂ ਵਿੱਚ ਮਿਲਾ ਕੇ ਖਾਣੇ ਚਾਹੀਦੇ ਹਨ। ਨੰਬਰ ਬਾਈ, ਆਪਣੇ ਚਿਹਰੇ ਦਾ ਰੰਗ ਸਾਫ਼ ਕਰਨ ਲਈ ਤੁਸੀਂ ਆਪਣੇ ਚਿਹਰੇ ਉੱਤੇ ਸਾਬਣ ਦੀ ਵਰਤੋਂ ਕਰਨ ਦੀ ਬਜਾਏ ਬੇਸਣ ਵਿੱਚ ਦਹੀਂ ਮਿਲਾ ਕੇ ਚਿਹਰੇ ਉੱਪਰ ਲਗਾਓ। ਤੁਹਾਡਾ ਚਿਹਰਾ ਥੋੜ੍ਹੇ ਹੀ ਦਿਨਾਂ ਵਿੱਚ ਚਿਹਰੇ ਦੀ ਰੰਗ ਸਾਫ਼ ਹੋ ਜਾਵੇਗਾ। ਨੰਬਰ ਤੇਈ, ਤੁਸੀਂ ਆਪਣੇ ਦਿਮਾਗ ਨੂੰ ਤੇਜ਼ ਕਰਨ ਲਈ ਗਾਂ ਦੇ ਦੇਸੀ ਘਿਓ ਨਾਲ ਖਜੂਰ ਨੂੰ ਲਗਾ ਸਕਦੇ ਹੋ ਅਤੇ ਖਾਓ। ਨੰਬਰ ਚੌ ਚੌਵੀ, ਸ਼ਿਮਲਾ ਮਿਰਚ ਦੀ ਸਬਜ਼ੀ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੀ ਹੈ, ਪਰ ਸਾਨੂੰ ਰੋਜ਼ਾਨਾ ਖਾਣ ਵਾਲੇ ਸ਼ਿਮਲਾ ਮਿਰਚ ਦੀ ਸਬਜ਼ੀ ਜਾਂ ਫਿਰ ਹੋਰ ਕਿਸੇ ਸਬਜ਼ੀ ਵਿੱਚ ਮਸਾਲਿਆਂ ਦੀ ਵਰਤੋਂ ਜ਼ਿਆਦਾ ਨਹੀਂ ਕਰਨੀ ਚਾਹੀਦੀ। ਨੰਬਰ ਪੱਚੀ, ਸਰੀਰ ਵਿੱਚੋਂ ਦਰਦ ਅਤੇ ਥਕਾਵਟ ਨੂੰ ਦੂਰ ਕਰਨ ਲਈ ਤੁਸੀਂ ਕੱਚੇ ਪਿਆਜ਼ ਦਾ ਸੇਵਨ ਕਰ ਸਕਦੇ ਹੋ। ਔਰਤਾਂ ਲਈ ਇਹ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦਾ ਹੈ। ਨੰਬਰ ਛੱਬੀ, ਸ਼ਹਿਦ ਵਿੱਚ ਕੁੱਟਿਆ ਹੋਇਆ ਅਦਰਕ ਮਿਲਾ ਕੇ ਖਾਣ ਨਾਲ ਸਾਨੂੰ ਖਾਂਸੀ ਤੋਂ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਸਤਾਈ, ਹਰੇ ਪੁਦੀਨੇ ਦੇ ਪੱਤਿਆਂ ਨੂੰ ਸੁੰਘਣ ਨਾਲ ਸਿਰ ਦਰਦ ਤੋਂ ਆਰਾਮ ਮਿਲਦਾ ਹੈ ਅਤੇ ਔਰਤਾਂ ਲਈ ਇਹ ਤਰੀਕਾ ਬਹੁਤ ਵਧੀਆ ਮੰਨਿਆ ਜਾਂਦਾ ਹੈ। ਨੰਬਰ ਅਠਾਈ, ਕੰਡੇ ਨੂੰ ਬਾਹਰ ਕੱਢਣ ਲਈ ਗੁੜ ਨੂੰ ਪਿਘਲਾ ਕੇ ਅਤੇ ਅਜਵਾਇਣ ਨੂੰ ਕੰਡੇ ਵਾਲੀ ਥਾਂ 'ਤੇ ਬੰਨ੍ਹ ਲਵੋ। ਇਸ ਤਰ੍ਹਾਂ ਕਰਨ ਨਾਲ ਕੰਡਾ ਆਪਣੇ ਆਪ ਬਾਹਰ ਆ ਜਾਵੇਗਾ। ਨੰਬਰ ਉਨੱਤੀ, ਜਿਹੜੇ ਵਿਅਕਤੀਆਂ ਦੇ ਵਾਲ ਜਲਦੀ ਸਮੇਂ ਤੋਂ ਪਹਿਲਾਂ ਸਫੇਦ ਹੋਣ ਲੱਗਦੇ ਹਨ, ਉਹਨਾਂ ਨੂੰ ਸੱਠ ਗ੍ਰਾਮ ਸਰ੍ਹੋਂ ਦੇ ਤੇਲ ਵਿੱਚ ਦੋ ਚਮਚ ਹਲਦੀ ਪਾਊਡਰ ਅਤੇ ਦੋ ਚਮਚ ਕੌਫੀ ਨੂੰ ਮਿਲਾ ਕੇ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਇਸ ਨੂੰ ਗਾੜ੍ਹਾ ਕਰਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ ਤੀਹ, ਪੱਕਿਆ ਹੋਇਆ ਪਪੀਤਾ ਖਾਣ ਨਾਲ ਕਬਜ਼ ਦੀ ਸਮੱਸਿਆ ਬਿਲਕੁਲ ਖਤਮ ਹੋ ਜਾਂਦੀ ਹੈ।
ਨੰਬਰ ਇਕੱਤੀ, ਪੱਥਰੀ ਵਾਲੇ ਇਨਸਾਨ ਨੂੰ ਵੱਡੀ ਇਲਾਇਚੀ ਦੇ ਨੌ ਦਸ ਦਾਣੇ, ਖਰਬੂਜੇ ਦੇ ਬੀਜ ਦੀ ਗਿਰੀ ਅਤੇ ਦੋ ਜਾਂ ਤਿੰਨ ਚਮਚ ਮਿਸ਼ਰੀ ਮਿਲਾ ਕੇ ਸਵੇਰੇ ਸ਼ਾਮ ਪੀਣ ਨਾਲ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ ਬੱਤੀ, ਮੂੰਹ ਦੀ ਬਦਬੂ ਨੂੰ ਦੂਰ ਕਰਨ ਲਈ ਰੋਜ਼ਾਨਾ ਸਵੇਰੇ ਸੌਂਫ ਨੂੰ ਪੀਸ ਕੇ ਗਰਮ ਪਾਣੀ ਨਾਲ ਲਵੋ। ਨੰਬਰ ਤੇਤੀ, ਖੂਨ ਦੀ ਕਮੀ ਨੂੰ ਦੂਰ ਕਰਨ ਲਈ ਰੋਜ਼ਾਨਾ ਸਵੇਰੇ ਸੇਬ ਦਾ ਜੂਸ ਅਤੇ ਅਨਾਰ ਦਾ ਜੂਸ ਪੀਣਾ ਚਾਹੀਦਾ ਹੈ। ਨੰਬਰ ਚੌਂਤੀ, ਸਰਦੀਆਂ ਵਿੱਚ ਸਾਨੂੰ ਗਾਜਰਾਂ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਇਸ ਨਾਲ ਵੀ ਪੱਥਰੀ ਬਾਹਰ ਨਿਕਲ ਜਾਂਦੀ ਹੈ। ਨੰਬਰ ਪੈਂਤੀ, ਖਾਂਸੀ ਠੀਕ ਕਰਨ ਲਈ ਤੁਸੀਂ ਸ਼ਹਿਦ ਵਿੱਚ ਕਿਸ਼ਮਿਸ਼ ਮਿਲਾ ਕੇ ਖਾ ਸਕਦੇ ਹੋ। ਨੰਬਰ ਛੱਤੀ, ਸਾਨੂੰ ਰੋਜ਼ਾਨਾ ਵਾਲਾਂ ਨੂੰ ਕੰਘੀ ਕਰਨੀ ਚਾਹੀਦੀ ਹੈ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ ਸੈਂਤੀ, ਬਵਾਸੀਰ ਇੱਕ ਅਜਿਹੀ ਬਿਮਾਰੀ ਹੈ, ਇਸ ਤੋਂ ਬਚਣ ਲਈ ਸਾਨੂੰ ਕੱਚੇ ਪਿਆਜ਼ ਦਾ ਸੇਵਨ ਸ਼ਾਮ ਅਤੇ ਸਵੇਰੇ ਕਰਨਾ ਚਾਹੀਦਾ ਹੈ। ਨੰਬਰ ਅਠੱਤੀ, ਦੰਦਾਂ ਦੇ ਦਰਦ ਨੂੰ ਦੂਰ ਕਰਨ ਲਈ ਤਿਲ ਦੇ ਤੇਲ ਵਿੱਚ ਪੀਸਿਆ ਹੋਇਆ ਨਮਕ ਮਿਲਾ ਕੇ ਉਂਗਲ ਨਾਲ ਦੰਦਾਂ ਉੱਤੇ ਮਾਲਿਸ਼ ਕਰਨੀ ਚਾਹੀਦੀ ਹੈ। ਨੰਬਰ ਉਨਤਾਲੀ, ਦਿਲ ਦੀਆਂ ਬਿਮਾਰੀਆਂ ਤੋਂ ਬਚਣ ਲਈ ਜਲੇਬੀ ਦੇ ਨਾਲ ਗੁਲਾਬ ਜਾਮਣ ਖਾਣੀ ਚਾਹੀਦੀ ਹੈ। ਨੰਬਰ ਚਾਲੀ, ਤੁਸੀਂ ਆਪਣੇ ਹਾਜ਼ਮੇ ਨੂੰ ਠੀਕ ਰੱਖਣ ਲਈ ਕੱਦੂ ਦੇ ਆਟੇ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ ਇਕਤਾਲੀ, ਬੁਢਾਪੇ ਤੱਕ ਤਾਕਤਵਰ ਅਤੇ ਜਵਾਨ ਰਹਿਣ ਲਈ ਤੁਸੀਂ ਦੁੱਧ ਵਿੱਚ ਡਰਾਈ ਫਰੂਟ ਮਿਲਾ ਕੇ ਖਾ ਸਕਦੇ ਹੋ। ਨੰਬਰ ਬਤਾਲੀ, ਵਿਟਾਮਿਨ ਡੀ ਲੈਣ ਲਈ ਤੁਹਾਨੂੰ ਸਰਦੀਆਂ ਦੇ ਮੌਸਮ ਵਿੱਚ ਸਵੇਰ ਦੀ ਧੁੱਪ ਸੇਕਣੀ ਚਾਹੀਦੀ ਹੈ। ਨੰਬਰ ਤਰਤਾਲੀ, ਦੰਦਾਂ ਦਾ ਪੀਲਾਪਣ ਦੂਰ ਕਰਨ ਲਈ ਤੁਸੀਂ ਨਮਕ ਲਈ ਤੁਸੀਂ ਨਮਕ ਅਤੇ ਮਿੱਠੇ ਸੋਡੇ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ ਚੁਤਾਲੀ, ਗੈਸ ਵਰਗੀ ਸਮੱਸਿਆ ਤੋਂ ਬਚਣ ਲਈ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਲਸਣ ਦੀ ਖਾਣੀ ਖਾ ਸਕਦੇ ਹੋ। ਨੰਬਰ ਪੰਤਾਲੀ, ਸਰਦੀਆਂ ਵਿੱਚ ਬਿਮਾਰੀਆਂ ਤੋਂ ਬਚਣ ਲਈ ਅਤੇ ਸਿਹਤਮੰਦ ਰਹਿਣ ਲਈ ਤੁਹਾਨੂੰ ਆਲੂ ਅਤੇ ਮੇਥੀ ਦੀ ਸਬਜ਼ੀ ਖਾਣੀ ਚਾਹੀਦੀ ਹੈ। ਨੰਬਰ ਛਿਆਲੀ, ਲਕੋਰੀਆ ਦੀ ਬਿਮਾਰੀ ਨੂੰ ਬਿਲਕੁਲ ਖਤਮ ਕਰਨ ਲਈ ਸਾਨੂੰ ਸਵੇਰ ਦੇ ਖਾਣੇ ਤੋਂ ਬਾਅਦ ਅੰਜੀਰ ਖਾਣਾ ਚਾਹੀਦਾ ਹੈ। ਨੰਬਰ ਸੰਤਾਲੀ, ਜੇਕਰ ਤੁਹਾਡੀ ਸਕਿਨ ਜਲ ਜਾਵੇ, ਉਸ ਉੱਪਰ ਤਾਰਪੀਨ ਦਾ ਤੇਲ ਲਗਾਓ, ਇਸ ਨਾਲ ਜਲਣ ਘੱਟ ਹੋ ਜਾਵੇਗੀ। ਨੰਬਰ ਅਠਤਾਲੀ, ਸਵੇਰ ਦੇ ਸਮੇਂ ਲੰਬੇ ਲੰਬੇ ਸਾਹ ਲੈਣ ਨਾਲ ਅਤੇ ਹਰੇ ਘਾਹ ਉੱਪਰ ਤੁਰਨ ਨਾਲ ਦਿਲ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ।
ਨੰਬਰ ਉਣੰਜਾ, ਵਧਿਆ ਹੋਇਆ ਯੂਰਿਕ ਐਸਿਡ ਘੱਟ ਕਰਨ ਲਈ ਨਿੰਬੂ ਦੇ ਰਸ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਪੰਜਾਹ, ਨਵੇਂ ਵਾਲ ਲਿਆਉਣ ਲਈ ਅਤੇ ਵਾਲਾਂ ਨੂੰ ਝੜਨ ਤੋਂ ਬਚਾਉਣ ਲਈ ਵਾਲਾਂ ਉੱਪਰ ਤਿਲ ਦਾ ਤੇਲ ਲਗਾਉਣਾ ਚਾਹੀਦਾ ਹੈ। ਨੰਬਰ ਇਕਵੰਜਾ, ਅੱਖਾਂ ਦੀ ਘਟੀ ਹੋਈ ਰੋਸ਼ਨੀ ਲਿਆਉਣ ਲਈ ਗਾਜਰ ਅਤੇ ਜੂਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਅਤੇ ਥੋੜ੍ਹਾ ਜਿਹਾ ਕਾਲਾ ਨਮਕ ਮਿਲਾ ਕੇ ਪੀਣਾ ਚਾਹੀਦਾ ਹੈ। ਨੰਬਰ ਬਵੰਜਾ, ਰੋਜ਼ਾਨਾ ਸਲਾਦ ਵਿੱਚ ਚੁਕੰਦਰ ਨੂੰ ਜ਼ਰੂਰ ਸ਼ਾਮਿਲ ਕਰੋ, ਕਿਉਂਕਿ ਇਹ ਚੁਕੰਦਰ ਵਿੱਚ ਆਇਰਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਨੰਬਰ ਤਰਵੰਜਾ, ਦਿਲ ਨਾਲ ਜੁੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਰੋਜ਼ਾਨਾ ਸਾਨੂੰ ਗੁੜ ਅਤੇ ਛੋਲਿਆਂ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਚੁਰੰਜਾ, ਜਿਹੜੇ ਲੋਕ ਵਿੱਚ ਕੈਲਸ਼ੀਅਮ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਰੋਜ਼ਾਨਾ ਇੱਕ ਕੌਲੀ ਛੋਲਿਆਂ ਦੀ ਖਾਣੀ ਚਾਹੀਦੀ ਹੈ, ਕਿਉਂਕਿ ਛੋਲਿਆਂ ਵਿੱਚ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਨੰਬਰ ਪਚਵੰਜਾ, ਖਾਂਸੀ ਨੂੰ ਦੂਰ ਕਰਨ ਲਈ ਇੱਕ ਚਮਚ ਸ਼ਹਿਦ ਵਿੱਚ ਪੀਸੀ ਹੋਈ ਕਾਲੀ ਮਿਰਚ ਮਿਲਾ ਕੇ ਖਾਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਖਾਂਸੀ ਬਿਲਕੁਲ ਖਤਮ ਠੀਕ ਹੋ ਜਾਵੇਗੀ। ਨੰਬਰ ਛਪੰਜਾ, ਸੌਂਦੇ ਸਮੇਂ ਦਰਵਾਜ਼ੇ ਵੱਲ ਪੈਰ ਕਰਕੇ ਨਹੀਂ ਸੌਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਸਿਹਤ ਉੱਤੇ ਬੁਰਾ ਅਸਰ ਪੈ ਸਕਦਾ ਹੈ। ਨੰਬਰ ਸਤਵੰਜਾ, ਰਾਤ ਨੂੰ ਵਧੀਆ ਨੀਂਦ ਲੈਣ ਲਈ ਅਤੇ ਕਈ ਬਿਮਾਰੀਆਂ ਤੋਂ ਬਚਣ ਲਈ ਖਾਣਾ ਖਾਣ ਤੋਂ ਬਾਅਦ ਸਾਨੂੰ ਥੋੜ੍ਹਾ ਸਮਾਂ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ ਅਠਵੰਜਾ, ਸ਼ਹਿਦ ਦੀ ਵਰਤੋਂ ਗਲੇ ਦੀ ਖਰਾਸ਼ ਅਤੇ ਦਰਦ ਨੂੰ ਠੀਕ ਕਰਨ ਲਈ ਵੀ ਕੀਤੀ ਜਾਂਦੀ ਹੈ। ਨੰਬਰ ਉਣਾਹਠ, ਪੇਟ ਦੀ ਸਾਰੀ ਗੰਦਗੀ ਸਾਫ਼ ਕਰਨ ਲਈ ਤੁਸੀਂ ਸਵੇਰੇ ਖਾਲੀ ਪੇਟ ਅਜਵਾਇਣ ਦਾ ਪਾਣੀ ਪੀਣਾ ਚਾਹੀਦਾ ਹੈ। ਨੰਬਰ ਸੱਠ, ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਉਣ ਲਈ ਸਵੇਰੇ ਖਾਲੀ ਪੇਟ ਤਲਿਆ ਹੋਇਆ ਚਟਪਟਾ ਖਾਣ ਤੋਂ ਪਰਹੇਜ਼ ਰੱਖਣਾ ਚਾਹੀਦਾ ਹੈ। ਨੰਬਰ ਇਕਾਹਠ, ਠੰਡਾ ਪਾਣੀ ਅਤੇ ਚਾਹ ਨੂੰ ਕਦੇ ਵੀ ਇਕੱਠੇ ਨਹੀਂ ਖਾਣਾ ਚਾਹੀਦਾ। ਨੰਬਰ ਬਾਹਠ, ਸਰੀਰ ਨੂੰ ਨੁਕਸਾਨ ਤੋਂ ਬਚਾਉਣ ਲਈ ਖਾਣਾ ਖਾਣ ਤੋਂ ਲਗਭਗ ਘੰਟੇ ਬਾਅਦ ਹੀ ਨਹਾਉਣਾ ਚਾਹੀਦਾ ਹੈ। ਨੰਬਰ ਤਰੇਹਠ, ਜੇਕਰ ਤੁਹਾਨੂੰ ਬਾਥਰੂਮ ਖੁੱਲ੍ਹ ਕੇ ਆਉਣ ਦੀ ਦਿੱਕਤ ਹੈ ਤਾਂ ਤੁਹਾਨੂੰ ਸਲਾਦ ਵਿੱਚ ਪੱਤਾ ਗੋਭੀ ਜ਼ਰੂਰ ਖਾਣਾ ਚਾਹੀਦਾ ਹੈ।
ਨੰਬਰ ਚੌਂਹਠ, ਲਸਣ ਦੇ ਰਸ ਦੀ ਮਾਲਿਸ਼ ਕਰਨ ਨਾਲ ਵਧਦਾ ਹੋਇਆ ਪੇਟ ਘਟਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਪੈਂਹਠ, ਰਾਤ ਨੂੰ ਸੌਣ ਤੋਂ ਪਹਿਲਾਂ ਛੋਲਿਆਂ ਦੀ ਦਾਲ ਦਾ ਪਾਣੀ ਸਿਰ ਉੱਪਰ ਲਗਾਉਣ ਨਾਲ ਸਿਰ ਉਤਲੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਹਨ। ਦੋਸਤੋ, ਇਹ ਸੀ ਬਹੁਤ ਹੀ ਜ਼ਰੂਰੀ ਗੱਲਾਂ ਬਜ਼ੁਰਗਾਂ ਨੇ ਦੱਸੀਆਂ ਹੋਈਆਂ। ਆਸ ਕਰਦੇ ਹਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।